ਮੁਕੇਰੀਆਂ ਤਲਵਾੜਾ ਰੋਡ ਤੇ B R ਅੰਬੇਡਕਰ ਪਾਰਕ ਦੇ ਵਿੱਚ ਮੁਕੇਰੀਆਂ ਦੇ ਨਗਰ ਕੌਂਸਲ ਦੇ ਪ੍ਰਧਾਨ ਅਤੇ ਉਹਨਾਂ ਦੇ ਜਿੰਨੇ ਵੀ ਕੌਂਸਲਰ ਆ, ਸਾਰਿਆਂ ਵੱਲੋਂ ਅੱਜ B R ਅੰਬੇਡਕਰ ਜੀ ਦਾ ਪ੍ਰੀ ਨਿਰਮਾਣ ਦਿਵਸ ਮਨਾਇਆ ਗਿਆ ਅਤੇ ਫੁੱਲਾਂ ਨਾਲ ਉਹਨਾਂ ਦੀ ਮੂਰਤੀ ਤੇ ਫੁੱਲ ਅਰਪਣ ਕੀਤੇ ਗਏ। ਉੱਥੇ ਹੀ ਪ੍ਰਧਾਨ ਨਗਰ ਕੌਂਸਲ ਵੱਲੋਂ ਕਿਹਾ ਗਿਆ, ਗਰੀਬਾਂ ਦੇ ਮਸੀਹਾ, ਭਾਰਤ ਦਾ ਸੰਵਿਧਾਨ ਲਿਖਣ ਵਾਲੇ B R ਅੰਬੇਡਕਰ ਜੀ ਦਾ ਅੱਜ ਪ੍ਰੀ ਨਿਰਮਾਣ ਦਿਵਸ ਮਨਾਇਆ ਗਿਆ।
ਅੱਜ ਅਸੀਂ ਸਾਰੇ ਡਾਕਟਰ ਬੀ ਆਰ ਅੰਬੇਦਕਰ, ਦੁਖੀਆਂ ਦੇ ਮਸੀਹਾ, ਗਰੀਬਾਂ ਦੇ ਰਹਿਬਰ, ਜਿਨ੍ਹਾਂ ਨੇ ਕਿ ਸਾਡੇ ਸੰਵਿਧਾਨ ਨੂੰ ਲਿਖਿਆ, ਅੱਜ ਉਹਨਾਂ ਦੀ ਪ੍ਰੀਨਿਰਮਾਣ ਦਿਵਸ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ ਤੇ ਅੱਜ ਉਹਨਾਂ ਨੂੰ ਉਹਨਾਂ ਦੀ ਪੁੰਨਿਆ ਤਿਥੀ ਤੇ ਆਪਾਂ ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇਣ ਲਈ ਇਕੱਤਰਿਤ ਹੋਏ ਹਾਂ। ਤੇ ਉਹਨਾਂ ਦੀ ਸੋਚ, ਜੋ ਸਾਨੂੰ ਉਹ ਸੋਚ ਦੇ ਕੇ ਗਏ ਨੇ, ਆਪਾਂ ਉਹਨਾਂ ਉਹ ਸੋਚ ਨੂੰ ਅੱਗੇ ਲੈ ਕੇ ਜਾਣ ਲਈ ਸਾਰੇ ਜਾਣੇ ਅੱਜ ਬਾਬਾ ਸਾਹਿਬ ਜੀ ਦੇ, ਅੰਬੇਦਕਰ ਜੀ ਦੇ ਇੱਥੇ ਸਾਰੇ ਇਕੱਠੇ ਹੋ ਕੇ ਆਪਾਂ ਉਹਨਾਂ ਦੀ ਸੋਚ ਨੂੰ ਅੱਗੇ ਪਹੁੰਚਾਵਾਂਗੇ। ਤੇ ਮੈਂ ਨਗਰ ਕੌਂਸਲ ਪ੍ਰਧਾਨ, ਆਪਾਂ ਬਾਬਾ ਸਾਹਿਬ ਜੀ ਦੇ ਇਹ ਸਮਾਗਮ ਦਾ ਨਵੀਨੀਕਰਨ ਕਰਨ ਲਈ ਇੱਕ ਆਪਾਂ ਮਤਾ ਪਵਾਇਆ ਸੀਗਾ ਪੰਜ ਲੱਖ ਕੁਛ ਦਾ, ਤੇ ਉਹ ਮਤਾ ਪਾਸ ਹੋ ਚੁੱਕਿਆ ਹੈ ਤੇ ਆਪਾਂ ਟੈਂਡਰ ਲਗਾ ਕੇ ਜਲਦ ਤੋਂ ਜਲਦ ਇੱਥੇ ਕਾਰਵਾਈ ਕਰਾਂਗੇ ਕਿ ਜਿੰਨਾ ਕਿ ਆ ਪੂਰਾ ਜੋ ਇੱਥੇ ਪੱਥਰ ਲਗਾਇਆ ਜਾਏ, ਗ੍ਰਨੇਟ ਪੱਥਰ, ਤੇ ਵੱਧ ਤੋਂ ਵੱਧ ਵਧੀਆ ਕਰਕੇ ਆਪਾਂ ਇਹਦਾ ਉਪਰਾਲਾ ਕਰਾਂਗੇ। ਧੰਨਵਾਦ। ਮੇਰੇ ਸਾਰੇ ਸਮੂਹ ਕੌਂਸਲਰ, ਸਮੂਹ ਕਮੇਟੀ ਇੱਥੇ ਪਹੁੰਚੀ ਹੈ ਤੇ ਆਪਾਂ ਸਾਰਿਆਂ ਨੇ ਮਿਲ ਕੇ ਹੀ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਮਾਗਮ ਤੇ ਇੱਕ ਮਤਾ ਮਤਾ ਪਾਸ ਕਰਵਾਇਆ ਸੀਗਾ ਕਿ ਜਿਹਨਾਂ ਇੱਥੇ ਪੂਰਾ ਨਵੀਨੀਕਰਨ ਆਪਾਂ ਕਰਾਂਗੇ ਜਲਦ ਤੋਂ ਜਲਦ।
ਜੈ ਭੀਮ, ਜੈ ਭਾਰਤ। ਅੱਜ ਡਾਕਟਰ ਬੀਰ ਬੀ ਆਰ ਅੰਬੇਡਕਰ ਜੀ ਦੇ ਪ੍ਰੀ ਨਿਰਮਾਣ ਦਿਵਸ ਤੇ ਅਸੀਂ ਸਮੂਹ ਕੌਂਸਲਰ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ ਤੇ ਜੋ ਇੱਕ ਸਾਂਝਾ ਮਤਾ ਸਾਡੇ ਪ੍ਰਧਾਨ ਵਿਨੋਦ ਕੁਮਾਰ ਜੀ ਵੱਲੋਂ ਪਾਇਆ ਗਿਆ ਆ, ਉਹ ਬਾਬਾ ਸਾਹਿਬ ਨੂੰ ਸਮਰਪਿਤ ਆ ਕਿ ਅਸੀਂ ਇੱਥੇ ਜਿਹੜਾ ਨਵੀਨਕਰਨ ਕਰਾਵਾਂਗੇ, ਉਹ ਨਗਰ ਕੌਂਸਲ ਮੁਕੇਰੀਆਂ ਦੇ ਪ੍ਰਧਾਨ ਤੇ ਸਮੂਹ ਕੌਂਸਲਰ ਦੀ ਸਹਿਮਤੀ ਦੇ ਨਾਲ। ਤੇ ਮੈਂ ਆਪਣੇ ਸਮਾਜ ਨੂੰ ਇਹ ਇੱਕ ਸੁਨੇਹਾ ਦੇਣਾ ਚਾਹਨਾ ਕਿ ਅੱਜ ਦੇ ਇਸ ਮੌਕੇ ਤੇ ਅਸੀਂ ਆਪਣੇ ਸਮਾਜ ਵਿੱਚ ਐਜੂਕੇਸ਼ਨ, ਜੋ ਕਿ ਬਾਬਾ ਸਾਹਿਬ ਜੀ ਦਾ ਬਹੁਤ ਮੂਲ ਇੱਕ ਸ਼ਸਤਰ ਰਿਹਾ ਆ। ਆਪਾਂ ਆਪਣੇ ਸਮਾਜ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਸ਼ਿਕਸ਼ਿਤ ਕਰੀਏ। ਅਸੀਂ ਕੁਛ ਅਸੀਂ ਪ੍ਰਧਾਨ ਜੀ ਅੱਗੇ ਤੇ ਆਪਣੇ ਨਗਰ ਕੌਂਸਲਰ ਅੱਗੇ ਵੀ ਇੱਕ ਜ਼ਰੂਰ ਇਹ ਗੱਲ ਰੱਖਾਂਗੇ ਕਿ ਇੱਕ ਇੱਥੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਮ ਨੂੰ ਸਮਰਪਿਤ ਇੱਕ ਲਾਇਬ੍ਰੇਰੀ ਵੀ ਜ਼ਰੂਰ ਹੋਣੀ ਚਾਹੀਦੀ ਆ, ਜਿੱਥੇ ਕਿ ਹਰ ਵਰਗ ਦਾ ਬੱਚਾ ਤੇ ਹਰ ਸਮਾਜ ਦਾ ਬੱਚਾ ਜਿਹੜਾ ਉੱਥੇ ਆ ਕੇ ਉੱਥੇ ਪੜ੍ਹ ਸਕੇ ਤੇ ਸਿੱਖਿਆ ਨੂੰ ਗ੍ਰਹਿਣ ਕਰ ਸਕੇ। ਜੇ ਜਿਹੜੇ ਕਈ ਬੱਚੇ ਹੁੰਦੇ ਆ ਕਿ ਉਹਨਾਂ ਕੋ ਪੜ੍ਹਾਈ ਕਰਨ ਵਾਸਤੇ ਕਿਸੇ ਵੇਲੇ ਆਪਣੇ ਸ਼ਸਤਰ ਜਿਹੜੇ ਕਿ ਕਿਤਾਬਾਂ ਨਹੀਂ ਲਈਆਂ ਜਾਂਦੀਆਂ, ਤੇ ਸਾਡਾ ਨਗਰ ਕੌਂਸਲ ਇੱਕ ਇੱਦਾਂ ਦਾ ਉਪਰਾਲਾ ਕਰੇ ਕਿ ਜਿਹਦੇ ਵਿੱਚ ਉਹ ਚੀਜ਼ਾਂ ਹੋਣ ਤੇ ਸਾਡੇ ਬੱਚੇ ਪੜ੍ਹਨ, ਸ਼ਿਕਸ਼ਿਤ ਹੋਣ ਤੇ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣ। ਜੈ ਭੀਮ।